ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਨੂੰ ਮਿਲੀ ਆ ਛੁੱਟੀ। ਅੱਜ ਸਰਦਾਰ ਜੀ ਨਵਾ ਰਹੇ ਆ ਪਸ਼ੂ, ਨਾਲੇ ਨਾਲ ਹੀ ਪਾਣੀ ਪਿਲਾ ਰਹੇ ਆ। ਛੁੱਟੀ ਮਸਾਂ ਹੀ ਮਿਲਦੀ ਹੈ ਕਿਤੇ। ਸ਼ਾਮ ਨੂੰ ਤਾਂ ਮੇਰੀ ਵਾਰੀ ਆ, ਦੁਪਹਿਰੇ ਵੀ ਸ਼ਾਇਦ ਮੇਰੀ ਵਾਰੀ ਆ। ਪਾਣੀ ਮੁੱਕ ਚੱਲਿਆ। ਇਹ ਹੈਗੀ ਆ ਸਾਡੀ ਮੋਟੋ, ਇਹਦਾ ਨਾਮ ਮੋਟੋ ਆ, ਇਹਦਾ ਨਾਂ ਰਾਣੋ ਆ ਤੇ ਉਹ ਨਾਲ ਕੋਨਾ ਖੜਾ। ਇਹਨਾਂ ਦੇ ਨਾਮ ਰੱਖਿਆ ਸੀ। ਸਰਦਾਰ ਜੀ ਪਨੀਰੀ ਨੂੰ ਪਾਣੀ ਲਾ ਚੁੱਕੇ ਆ।
ਬਸ। ਹਾਂ, ਹੱਥ ਨਹੀਂ ਲਾਉਣ ਦਿੰਦੀ।
ਅੱਜ ਗਾਇਸ ਖੋਲਾਂਗੇ ਆਪਾਂ ਗਿਫਟ ਜਿਹੜੇ YouTube ਵੱਲੋਂ ਆਏ ਆ। ਗਾਇਸ ਭੈਣਾਂ ਨੇ, ਭਰਾਵਾਂ ਨੇ ਭੇਜੇ ਆ। ਵੈਸੇ ਸਰਦਾਰ ਜੀ ਤੋਂ ਨਹਾਉਂਦੀ ਨਹੀਂ ਹੁੰਦੀ। ਦੇਖੋ ਕੀ ਲੱਛਣ ਕਰਦੀ ਆ। ਨਹਾਤਾ ਵੀ ਨਹੀਂ ਆਂਦਾ ਤੇਰੇ ਤਾਂ।